ਰਾਮਾ ਮੰਡੀ ਦੇ ਕੈਂਚੀਆਂ ਰੋਡ ਤੇ ਸਥਿਤ ਗੋਕਲ ਚੰਦ ਪ੍ਰਿਥੀ ਚੰਦ ਦੀ ਲੋਹੇ ਦੀ ਦੁਕਾਨ ਤੇ ਬੀਤੀ ਰਾਤ ਚੋਰਾਂ ਨੇ ਦੁਕਾਨ ਅੰਦਰ ਬਣੀਆਂ ਪੌੜੀਆਂ ਰਾਹੀਂ ਦਾਖਲ ਹੋ ਕੇ ਨਗਦੀ ਚੋਰੀ ਕਰਕੇ ਲੈ ਗਏ। ਜਾਣਕਾਰੀ ਦਿੰਦੇ ਹੋਏ ਦੁਕਾਨ ਦੇ ਮਾਲਕ ਸੰਗੀਤ ਗਰਗ ਨੇ ਦੱਸਿਆ ਕਿ ਉਹਨਾਂ ਦੀ ਦੁਕਾਨ ਵਿੱਚ ਇਹ ਪੰਜਵੀਂ ਵਾਰ ਚੋਰੀ ਹੋਈ ਹੈ। ਇਸ ਤੋਂ ਪਹਿਲਾਂ ਜਿੰਨੀਆਂ ਵੀ ਚੋਰੀਆਂ ਹੋਈਆਂ ਨੇ, ਉਹਨਾਂ ਦੀ ਪੁਲਿਸ ਨੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਅਤੇ ਅੱਜ ਉਹਨਾਂ ਦੀ ਦੁਕਾਨ ਤੇ ਪੰਜਵੀਂ ਵਾਰ ਚੋਰਾਂ ਨੇ ਦੁਕਾਨ ਅੰਦਰ ਬਣੀਆਂ ਪੌੜੀਆਂ ਦੇ ਰਾਹੀਂ ਗੇਟ ਭੰਨ ਕੇ ਦੁਕਾਨ ਵਿੱਚ ਪਈ ਤਿਜੋਰੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਪਰੰਤੂ ਨਾਕਾਮ ਰਹੇ। ਚੋਰਾਂ ਨੇ ਉਹਨਾਂ ਦੀ ਦੁਕਾਨ ਵਿੱਚ ਪਏ ਦਾਨ ਪਾਤਰ ਦੇ ਡੱਬੇ ਵਿੱਚੋਂ ਤਕਰੀਬਨ 4000 ਰੁਪਏ ਚੋਰੀ ਕਰਕੇ ਲੈ ਗਏ ਅਤੇ ਦੁਕਾਨ ਦਾ ਕਾਫੀ ਨੁਕਸਾਨ ਵੀ ਕੀਤਾ। ਸੂਚਨਾ ਮਿਲਦੇ ਹੀ ਰਾਮਾ ਪੁਲਿਸ ਉਕਤ ਘਟਨਾ ਸਥਾਨ ਤੇ ਪੁੱਜੀ, ਜਿੱਥੇ ਉਹਨਾਂ ਨੇ ਚੋਰੀ ਦੀ ਘਟਨਾ ਸੰਬੰਧੀ ਪੀੜਤ ਦੁਕਾਨਦਾਰ ਮਾਲਕ ਤੋਂ ਜਾਇਜ਼ਾ ਲਿਆ ਤੇ ਉਹਨਾਂ ਵਿਸ਼ਵਾਸ ਦਿਵਾਇਆ ਕਿ ਇਸ ਦੀ ਜਾਂਚ ਕਰਕੇ ਚੋਰਾਂ ਦੀ ਭਾਲ ਕੀਤੀ ਜਾਵੇਗੀ। ਰਾਮਾ ਮੰਡੀ ਤੋਂ ਪਰਮਜੀਤ ਸਿੰਘ ਲਹਿਰੀ ਦੀ ਰਿਪੋਰਟ।
ਕੀ ਹੋਇਆ ਹਾਦਸਾ ਅੱਜ, ਤੁਹਾਨੂੰ ਪਤਾ ਲੱਗਿਆ?
ਇਹ ਜੀ ਦੁਕਾਨ ਸਾਡੀ ਲੋਹੇ ਦੀ ਹੈ, ਸਾਡੀ ਕੈਂਚੀਆਂ ਤੇ ਗੋਕਲ ਚੰਦ ਪ੍ਰਿਥੀ ਚੰਦ। ਸਾਡੇ ਨਾ ਇਹ ਸਮਝ ਲਓ 8 ਦਿਨ ਪਹਿਲਾਂ ਇਹ ਚੋਰੀ ਹੋਈ ਸਾਡੇ। ਪੁਲਿਸ ਨੂੰ ਸਾਰਾ ਮੌਕਾ ਦਿਖਾਇਆ ਇਹਦਾ, ਤਾਂ ਪੁਲਿਸ ਦੇ ਮੁਤਾਬਕ ਅੱਜ ਨੌਵੇਂ ਦਿਨ ਫੇਰ ਹੋ ਗਈ ਚੋਰੀ। ਇਹ ਨੌਵੇਂ ਦਿਨ ਫੇਰ ਇਹਨਾਂ ਨੂੰ ਸਾਰਾ ਮੌਕਾ ਦਿਖਾਇਆ, ਪਰ ਇਹ ਸਾਨੂੰ ਐਂ ਲੱਗਦਾ ਹੈ ਵੀ ਆਪਾਂ ਨੂੰ ਇਹ ਸਾਰਾ ਕੁਝ ਬੰਦ ਕਰਕੇ ਆਪਣੇ ਘਰੇ ਬੈਠਣਾ ਪਊਗਾ, ਕਿਉਂਕਿ ਇਹ ਕੰਮ ਜਦੋਂ ਜਿੰਦੇ ਲੱਗ ਕੇ ਅੰਦਰ ਅਸੀਂ ਆਪਾਂ ਸੇਫ ਨਹੀਂ ਹਾਂ, ਤਾਂ ਮੈਨੂੰ ਐਂ ਲੱਗਦਾ ਵੀ ਇਹ ਸਾਰਾ ਕੁਝ ਬੰਦ ਕਰਕੇ ਸਿਸਟਮ ਜਦੋਂ ਆਪਣੇ ਘਰਾਂ ਦੇ ਵਿੱਚ, ਦੁਕਾਨਾਂ ਦੇ ਵਿੱਚ ਵੜਨ ਲੱਗ ਗਏ, ਤਾਂ ਆਪਾਂ ਨੂੰ ਇਹ ਮਜਬੂਰ ਕਰਨਗੇ ਵੀ ਬੰਦ ਕਰ ਦਿਓ ਸਾਰਾ ਕੁਝ ਭਾਈ। ਹੁਣ ਮਹਿਕਮਾ ਜੇ ਇਹਦੀ ਕਾਰਵਾਈ ਜੇ ਨਾ ਹੋਈ, ਸਖਤ ਕਾਰਵਾਈ ਨਾ ਹੋਈ, ਆਪਾਂ ਨੂੰ ਮਜਬੂਰ ਕਰ ਦੇਣਗੇ ਵੀ ਘਰੇ ਰਹੋ ਭਾਈ ਆਪਦੇ।
ਤੇ ਜਿਹੜੀ ਪਹਿਲਾਂ ਚੋਰੀ ਹੋਈ ਸੀ, ਉਦੋਂ ਕੀ ਕੀ ਹਾਦਸਾ, ਕੀ ਕੀ ਨੁਕਸਾਨ ਕਰੇ?
ਉਹਨਾਂ ਨੇ ਕਿਹਾ ਸੀਗਾ ਵੀ ਭਾਈ ਤੁਹਾਡੇ ਸ਼ਾਮ ਤੋਂ ਪਹਿਲਾਂ ਪਹਿਲਾਂ ਚੋਰ ਲੱਭ ਦਾਂਗੇ।
ਨਹੀਂ, ਨੁਕਸਾਨ ਕੀ ਹੋਇਆ ਸੀ ਪਹਿਲਾਂ?
ਨੁਕਸਾਨ ਹੋਇਆ ਸੀਗਾ ਜੀ, ਇੱਕ ਤਿੰਨ ਗੁੱਟੀਆਂ 50-50 ਦੀਆਂ ਪਈਆਂ ਸੀਗੀਆਂ, ਇੱਕ ਬਾਬੇ ਦਾ ਦਸੌਂਧ ਪਿਆ ਸੀ 50,000 ਰੁਪਈਆ, ਇੱਕ ਗੱਲੇ 'ਚ 15,000 ਰੁਪਈਆ ਪਿਆ ਸੀ। 80,000 ਰੁਪਈਆ ਦਾ ਨੁਕਸਾਨ ਸੀਗਾ ਪਹਿਲਾਂ।
ਅੱਛਾ, ਤੇ ਜਿਹੜਾ ਅੱਜ ਹੋਇਆ ਜੀ ਜਿਹੜਾ?
ਜਿਹੜਾ ਅੱਜ ਹੋਇਆ, ਅੱਜ ਇਹ ਐਂ ਲੱਗਦਾ ਵੀ ਕੋਈ 3-4 ਹਜ਼ਾਰ ਰੁਪਈਆ ਦਾ ਨੁਕਸਾਨ ਹੈ।
ਓਕੇ।
ਬਾਕੀ ਜਿਹੜੇ ਲੋਕ ਲੂਕ ਟੁੱਟੇ ਜੀ, ਉਹ ਲੈ ਗਿਆ ਜੀ।
ਜਿਹੜੇ ਲੋਕ ਲੂਕ ਤੋੜ ਗਏ ਪੇਟੀਆਂ ਪੁੱਟੀਆਂ ਦੇ, ਹੋਰ ਜਿਹੜਾ ਸ਼ੈੱਡ ਤੋੜ ਗਏ ਉਹ ਅਲੱਗ ਹੈ, ਜਿੰਦੇ ਤੋੜ ਗਏ ਸਾਰੇ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਚੋਰੀ ਹੋ ਗਈ ਸਾਡੇ?
ਹਾਂ, ਅਸੀਂ ਦੁਕਾਨ 'ਤੇ ਅਸੀਂ ਮਾਲ ਚੁਕਾਉਣ ਆਏ ਸੀ, ਕਿਸੇ ਦਾ ਤੋਲਿਆ ਪਿਆ ਸੀ ਕੱਲ੍ਹ। ਉਹ ਮਾਲ ਜਦੋਂ ਬਾਹਰ ਖੁੱਲ੍ਹਿਆ ਸਾਡਾ ਬੁਰਾ ਹਾਲ ਹੋਇਆ ਪਿਆ ਸੀ ਸਾਰਾ।
ਹੁਣ ਕੀ ਮੰਗ ਕਰਦੇ ਹੋ ਪੰਜਾਬ ਪੁਲਿਸ ਤੋਂ ਜਾਂ ਸਰਕਾਰ ਤੋਂ?
ਪੰਜਾਬ ਸਰਕਾਰ ਤੋਂ ਐਂ ਕਰਦੇ ਆ ਜੀ ਇਹ ਵੀ ਇਹ ਜੇ
ਜੀ ਸਾਡੇ ਨਾ ਜੀ ਇਹ
ਜਿਹੜਾ ਇਨਸਾਫ ਹੈ, ਇਹ ਸਹੀ ਕਾਰਵਾਈ ਕਰਕੇ ਚੋਰਾਂ ਦੀ ਭਾਲ ਕੀਤੀ ਜਾਵੇ, ਨਹੀਂ ਤਾਂ ਇਹ ਅੱਜ ਮੈਂ ਕਰ ਗਿਆ ਬੰਦ, ਕੱਲ੍ਹ ਨੂੰ ਹੋਰ ਬੰਦ ਕਰ ਜਾਣਗੇ, ਪੰਜਾਬ ਦਾ ਬੁਰਾ ਹਾਲ ਹੋ ਜੂ।
ਅੱਜ ਸਾਡੇ ਦੁਕਾਨ ਤੇ ਚੋਰੀ ਹੋਈ ਹੈ ਜੀ ਕੱਲ੍ਹ ਰਾਤ, ਤੇ ਇਹ ਪਹਿਲੀ ਵਾਰ ਨਹੀਂ ਹੋਈ, ਸਮਕਾ ਦੀ ਪੰਜਵੀਂ ਵਾਰ ਇਸ ਦੁਕਾਨ ਦੇ ਜਿੰਦੇ ਟੁੱਟੇ ਹੈ ਤੇ ਇੱਕ ਵਾਰ ਵੀ ਸਾਨੂੰ ਚੋਰ ਲੱਭ ਕੇ ਨਹੀਂ ਦਿੱਤੇ ਗਏ। ਹਰ ਵਾਰ ਇਕੱਲਾ ਹੌਸਲਾ ਹੀ ਦਿੱਤਾ ਗਿਆ ਵੀ ਤੁਹਾਨੂੰ ਚੋਰ ਲੱਭ ਕੇ ਦੇ ਦਾਂਗੇ।
ਇੱਕ ਵਾਰ ਵੀ ਚੋਰ ਨਹੀਂ ਲੱਭੇ, ਤਾਂ ਹੀ ਉਹਨਾਂ ਨੇ ਅੱਜ ਪੰਜਵੀਂ ਵਾਰ ਸਾਡੇ ਜਿੰਦੇ ਤੋੜਤੇ ਜੀ। ਸਾਡਾ ਕੰਮ ਕਰਨ ਨੂੰ ਜੀ ਨਹੀਂ ਕਰਦਾ। ਤੁਸੀਂ ਦੁਕਾਨ ਦੀ ਹਾਲਤ ਦੇਖੋ, ਸਾਰਾ ਤਹਿਸ ਨਹਿਸ ਕਰ ਗਏ। ਲੋਕ ਕਹਿਣ ਵਾਲੇ ਆਪਾਂ ਨੂੰ ਕਮਲੇ ਕਹਿੰਦੇ ਆ ਜੀ। ਪੰਜਾਬ ਸਰਕਾਰ, ਪੁਲਿਸ ਕੁਛ ਨਹੀਂ ਕਰ ਰਹੀ। ਇਹ ਸਰਕਾਰ ਦੇ ਇਲਾਕੇ ਚੋਰੀਆਂ ਬਹੁਤ ਜ਼ਿਆਦਾ ਵਧੀਆਂ ਜੀ। ਅੱਜ ਤੱਕ ਇੱਕ ਵਾਰ ਵੀ ਕੋਈ ਲੱਭਿਆ ਨਹੀਂ ਗਿਆ।
ਜਿਹੜੇ ਦੁਕਾਨ ਤੇ ਜਿਹੜੇ ਤਾਲੇ ਲੱਗੇ ਹੋਏ ਸੀ ਪਹਿਲਾਂ?
ਸਰ, ਤਾਲੇ ਲੱਗੇ ਹੋਏ ਸੀ ਜੀ। ਪਿਛਲੀ ਚੋਰੀ ਤੋਂ ਬਾਅਦ ਅਸੀਂ ਹੁਣ ਉਦੋਂ ਵੀ ਮਜ਼ਬੂਤ ਕੰਮ ਕਰਕੇ ਗਏ ਸੀਗੇ ਵੀ ਕੋਈ ਹੁਣ ਅੰਦਰ ਨਾ ਵੜ ਸਕੇ। ਹੁਣ ਸਮਕਾ ਦੀ ਉਹਨਾਂ ਨੇ ਅਲਮਾਰੀਆਂ ਭੰਨ ਕੇ ਸਾਡੇ ਸ਼ਟਰ ਦੇ ਉਹ ਪਲੇਟਾਂ ਹੀ ਲਾਹ ਕੇ ਤੇ ਅੰਦਰ ਵੜ ਗਏ। ਹੁਣ ਦੱਸੋ ਅਸੀਂ ਕੀ ਕਰ ਸਕਦੇ ਹੈਗੇ?
ਇਹ ਹਾਦਸਾ ਵਾਪਰਿਆ ਜੀ, ਕੀ ਇਨਫੋਰਮੇਸ਼ਨ?
ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਹੁਣ ਫੋਨ ਆਇਆ ਸੀ ਵੀ ਇਸ ਤਰ੍ਹਾਂ ਕਰਕੇ ਇੱਥੇ ਕੋਈ ਚੋਰੀ ਹੋਈ ਹੈ, ਤਾਲੇ ਟੁੱਟੇ ਆ। ਅਸੀਂ ਉਹ ਚੈੱਕ ਕਰ ਰਹੇ ਹਾਂ ਅਤੇ ਨੁਕਸਾਨ ਉੱਪਰੋਂ ਦੇਖਿਆ ਜੀ, ਉਹ ਆਇਆ ਚੋਰ ਲੰਘ ਕੇ ਆਪਣਾ, ਇੱਕ ਤਾਂ ਉਹਨਾਂ ਨੇ ਪਰਲਾ ਤਖਤਾ ਤੋੜਿਆ, ਇੱਕ ਇੱਥੇ ਆਪਣੇ ਬਾਰੀ ਤੋੜ ਕੇ ਲੰਘੇ ਨੇ।
ਕਿੰਨਾ ਕੁ ਨੁਕਸਾਨ ਹੋਇਆ ਜੀ? ਕੋਈ ਕੈਮਰੇ ਫੁਟੇਜ ਕੇ ਆਏ ਹੋਏ?
ਕੈਮਰੇ ਫੁਟੇਜ ਦੇਖਦੇ ਹਾਂ, ਚੈੱਕ ਕਰ ਰਹੇ ਹਾਂ ਜੀ, ਹੁਣੇ ਆਏ ਹਾਂ, ਚੈੱਕ ਕਰਕੇ ਦੱਸਾਂਗੇ ਫਿਰ।
ਤੇ ਆਪਣੇ ਜਿਹੜੇ ਦੁਕਾਨ ਮਾਲਕ ਆ, ਉਹਨਾਂ ਨੇ ਕਿਸ ਜੀ?
ਦੁਕਾਨ ਮਾਲਕਾਂ ਨੇ ਇਹ ਦੱਸਿਆ ਵੀ ਇਹ ਕਈ ਦਿਨ ਪਹਿਲਾਂ ਵੀ ਆਏ ਸੀ ਇਹ ਚੋਰ, ਉੱਥੇ ਵੀ ਕੋਈ ਨਾ ਚੋਰੀ ਹੋਈ ਆ, ਪਰ ਅੱਜ ਅਸੀਂ ਚੈੱਕ ਕਰ ਰਹੇ ਹਾਂ, ਚੈੱਕ ਕਰਕੇ ਬਾਅਦ।
ਜਿਹੜੇ ਪਹਿਲਾਂ ਆਏ ਸੀ, ਉਹਨਾਂ ਦਾ ਕੋਈ ਪਤਾ ਲੱਗਿਆ ਜੀ ਕੁਛ?
ਉਹਨਾਂ ਬਾਰੇ ਨਹੀਂ ਕੁਝ ਪਤਾ ਲੱਗਿਆ ਅਜੇ ਤੱਕ, ਅੱਗੇ ਕਰ ਰਹੇ ਹਾਂ, ਤਫਤੀਸ਼ ਕਰ ਰਹੇ ਹਾਂ।